ਜਿਹੜੇ ਕਹਿੰਦੇ ਇੱਥੇ ਆਓਗੇ ਤੁਹਾਨੂੰ ਪੁੱਤ ਮਿਲੂਗਾ, ਸੁਖਣਾ। ਬੇਬੇ ਨਾਨਕੀ ਦਾ ਜੀਵਨ ਪੜ੍ਹਿਆ ਹੋਣਾ ਭੈਣੋ ਤੁਹਾਡੇ ਚੋਂ ਕਿਸੇ ਨੇ, ਜੇ ਨਹੀਂ ਪੜ੍ਹਿਆ ਤੇ ਪੜ੍ਹੋ ਇੱਕ ਵਾਰ। ਬੇਬੇ ਨਾਨਕੀ ਦੇ ਘਰ ਕੋਈ ਔਲਾਦ ਨਹੀਂ ਹੈ, ਤੇ ਗੁਰੂ ਨਾਨਕ ਸਾਹਿਬ ਉਹਨਾਂ ਨੂੰ ਕਹਿ ਸਕਦੇ ਸੀ ਨਾ, ਭੈਣੇ ਮੇਰੇ ਤੋਂ 5 ਸਾਲ ਵੱਡੀ ਹੈ ਨਾ, ਮੇਰੇ ਘਰ ਤਾਂ 2 ਬੇਟੇ ਨੇ, ਸ੍ਰੀ ਚੰਦ ਤੇ ਲਖਮੀ ਦਾਸ, ਤੂੰ ਐਂ ਕਰ, ਆਹ ਸ਼ਬਦ ਪੜ੍ਹਿਆ ਕਰ, ਤੇਰੇ ਘਰ ਵੀ ਪੁੱਤ ਹੋ ਜੂ। ਜਿਹੜੇ ਅੱਜ ਆਹ ਸ਼ਬਦ ਦਿੰਦੇ ਫਿਰਦੇ ਨੇ ਦੇਹਧਾਰੀ, ਲੋਕੀ ਜਾਂਦੇ ਆ। ਮੈਂ ਬੇਨਤੀ ਕਰਨ ਲੱਗਾ, ਧਿਆਨ ਨਾਲ ਸੁਣਿਓ। ਗੁਰੂ ਨਾਨਕ ਸਾਹਿਬ ਆਪਣੀ ਭੈਣ ਨੂੰ ਕਹਿ ਸਕਦੇ, ਗੁਰੂ ਨਾਨਕ ਸਾਹਿਬ ਦੇ ਕੋਲ ਤਾਂ ਆਪਣੀ ਬਾਣੀ ਵੀ ਹੈਗੀ ਸੀ, ਉਹਨਾਂ ਕੋਲ ਤੇ ਭਗਤਾਂ ਦੀ ਬਾਣੀ ਵੀ ਹੈਗੀ ਸੀ। ਅੱਜ ਭਗਤ ਮਹਾਂਪੁਰਸ਼ ਕ੍ਰਾਂਤੀਕਾਰੀ ਭਗਤ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ। ਮੈਂ ਕਹਿੰਦਾ ਕਿੱਡੇ, ਮੈਂ ਕ੍ਰਾਂਤੀਕਾਰੀ ਸ਼ਬਦ ਪਤਾ ਕਿਉਂ ਬੋਲਦਾ? ਅਸਲੀ ਸਾਡੇ ਮਹਾਂਪੁਰਖ ਇਹ ਨੇ ਜਿਹੜੇ ਕਾਂਸ਼ੀ ਦੇ ਗੜ੍ਹ 'ਚ ਪੈਦਾ ਹੋ ਕੇ ਬਿਪਰਵਾਦ ਨੂੰ ਲਲਕਾਰਦੇ ਰਹੇ। ਇਹ ਅਸਲੀ ਸਾਡੇ ਮਹਾਂਪੁਰਸ਼। ਅਸੀਂ ਤੇ ਉਹਨਾਂ ਨੂੰ ਬਣਾਉਣ ਲੱਗ ਪਏ ਜਿਹੜੇ ਹੱਥੀਂ ਪਾਣੀ ਦਾ ਗਲਾਸ ਵੀ ਆਪਣੇ ਹੱਥ ਕੇ ਫੜ ਕੇ ਨਹੀਂ ਪੀਂਦੇ। ਇਹ ਜਿਨ੍ਹਾਂ ਨੇ ਲੋਕਾਂ ਦੀਆਂ ਟੁੱਟੀਆਂ ਜੁੱਤੀਆਂ ਗੰਢੀਆਂ, ਮਰੇ ਹੋਏ ਪਸ਼ੂਆਂ ਦੀ ਖੱਲ ਉਤਾਰੀ ਤੇ ਕ੍ਰਾਂਤੀਕਾਰੀ ਸ਼ਬਦਾਂ ਨੂੰ ਜਨਮ ਦਿੱਤਾ ਤੇ ਹਲੂਣ ਕੇ ਰੱਖ ਦਿੱਤਾ ਉਹਨਾਂ ਨੇ ਸਮਾਜ ਨੂੰ ਇੱਕ ਵਾਰ। ਅੱਜ ਕਿੰਨੇ ਨੇ ਜਿਹੜੇ ਐਸੇ ਮਹਾਂਪੁਰਖਾਂ ਨੂੰ ਜਾਣਦੇ ਨਹੀਂ ਜੀ, ਜਿਨ੍ਹਾਂ ਨੇ ਸਮਝਾਇਆ ਸਾਨੂੰ ਰਵਿਦਾਸ ਢੁਵੰਤਾ ਢੋਰ ਨੀਤ। ਕਦੀ ਗੁਰੂ ਗ੍ਰੰਥ ਸਾਹਿਬ ਦੀ, ਮੈਂ ਤਾਂ ਬੇਨਤੀ ਕਰਦਾ ਹੁੰਦਾ, ਕਦੀ ਲਾਲਚ ਤੋਂ ਸਵਾਰਥ ਤੋਂ ਉੱਪਰ ਉੱਠ ਕੇ ਸਤਿਗੁਰ ਦੀ ਬਾਣੀ ਪੜ੍ਹ ਕੇ ਵੇਖਿਓ। ਜਿਹੜੇ ਕਹਿੰਦੇ ਨੇ, ਮਾਫ ਕਰਨਾ ਮੈਂ ਪਹਿਲਾਂ ਬੇਨਤੀ, ਅੱਜ ਸਾਡੇ ਘਰ ਕਿਸੇ ਧੀ ਭੈਣ ਦੇ ਘਰ ਔਲਾਦ ਨਾ ਹੋਵੇ, ਇੱਕ ਵਾਰ ਸੋਚਿਓ ਜ਼ਰੂਰ ਸਮਾਜ ਵਿੱਚ ਉਹਦੇ ਨਾਲ ਵਿਤਕਰਾ ਕਿੱਦਾਂ ਦਾ ਕੀਤਾ ਜਾਂਦਾ ਹੈ। ਸਮਾਜ ਛੱਡੋ, ਪਰਿਵਾਰ ਦੇ ਜੀ ਵਿਤਕਰਾ ਕਰਦੇ ਨੇ। ਸੱਸ ਹੀ ਕਈ ਵਾਰੀ ਕਹਿੰਦੀ ਹੈ ਇਹਦਾ ਪਰਛਾਵਾਂ ਨਾ ਦੂਜੇ ਤੇ ਪੈ ਜਾਏ, ਇਹਦਾ ਝੂਠ। ਕਈ ਵਾਰੀ ਜਿਸ ਭੈਣ ਦੇ ਘਰ ਔਲਾਦ ਨਾ ਹੋਵੇ, ਉਹਦਾ ਜੂਠਾ ਪਾਣੀ ਜੇ ਦੂਜਾ ਕੋਈ ਬੱਚਾ ਪੀਣ ਵੀ ਲੱਗੇ ਨਾ, ਕਹਿਣਗੇ ਨਹੀਂ ਇਹਦਾ ਜੂਠਾ ਪਾਣੀ ਨਾ ਪੀ। ਖੁਸ਼ੀ ਦੇ ਮੌਕੇ ਤੇ ਮੈਂ ਬੇਨਤੀ ਕਰਨ ਲੱਗਾ, ਆਪਣੇ ਘਰ ਬੱਚੇ ਨੇ ਜਨਮ ਲੈਣਾ ਹੋਵੇ, ਕਦੀ ਉਸ ਭੈਣ ਕੋਲੋਂ ਕਿਸੇ ਨੇ ਗੁੜਤੀ ਦਵਾਈ ਹੈ ਜਿਹਦੇ ਘਰ ਔਲਾਦ ਨਾ ਹੋਵੇ? ਕੋਈ ਟਾਵਾਂ ਪਰਿਵਾਰ ਹੋਵੇਗਾ ਜਿਹੜਾ ਕਹੇਗਾ ਇਹਨੂੰ ਵੀ ਖੁਸ਼ੀ ਦਾ ਮੌਕਾ ਦਿਓ, ਫਿਰ ਕੀ ਹੋਇਆ ਜਿਹਦੇ ਔਲਾਦ ਨਹੀਂ ਹੈਗੀ। ਤੇ ਮਾਫ ਕਰਨਾ, ਇਹ ਸ਼ਬਦ ਕਈਆਂ ਨੂੰ ਚੁਭਣੇ ਨੇ। ਕਦੀ ਸਮਾਜ ਵਿੱਚ ਵੇਖਿਓ, ਉਹ ਭੈਣਾਂ ਸਾਡੀਆਂ ਕਿੰਨੀਆਂ ਪੀੜਤ ਹੁੰਦੀਆਂ ਹੋਣਗੀਆਂ ਜਿਨ੍ਹਾਂ ਨੂੰ ਇਹ ਸ਼ਬਦ ਰੋਜ਼ ਸੁਣਨੇ ਪੈਂਦੇ ਹੋਣਗੇ ਵੀ ਇਹਦੇ ਘਰ ਔਲਾਦ ਹੈ ਨਹੀਂ। ਕਈ ਵਾਰੀ ਇਦਾਂ ਦੇ ਸ਼ਬਦ ਹੀ ਬੋਲਦੇ, ਭੈਣੇ ਬੱਚਾ ਨਹੀਂ ਹੈਗਾ ਕੋਈ। ਇਹ ਵੀ ਛੱਡੋ, ਉਹ ਕਹਿੰਦੀ 2 ਧੀਆਂ ਨੇ, ਅੱਛਾ ਪੁੱਤ ਹੈ ਨਹੀਂ। ਮਤਲਬ ਧੀਆਂ ਹੋਣ ਤੋਂ ਬਾਅਦ ਪੁੱਤ ਸ਼ਬਦ ਕਹਿ ਕੇ ਉਹਨੂੰ ਅਹਿਸਾਸ ਕਰਾਉਣਾ ਹੈ ਕਿ ਤੁਹਾਡੀ ਜੜ ਅਜੇ ਲੱਗੀ ਨਹੀਂ, ਜੜ ਪੁੱਤ ਹੋਣ ਨਾਲ ਹੀ ਲੱਗਣੀ ਹੈ। ਪੱਗਾਂ ਵਾਲਿਓ, ਇਹਨਾਂ ਗੱਲਾਂ ਤੋਂ ਉੱਪਰ ਉੱਠੋ। ਧੀਆਂ ਪੁੱਤਾਂ 'ਚ ਕੋਈ ਫਰਕ ਨਹੀਂ, ਬੱਚੇ ਬੱਚਿਆਂ 'ਚ ਕੋਈ ਫਰਕ ਨਹੀਂ। ਆਪਣੀਆਂ ਧੀਆਂ ਨੂੰ ਮੈਂ ਤਾਂ ਕਈ ਵਾਰੀ ਕਹਿਣਾ ਹੁੰਦਾ, ਕੱਲ੍ਹ ਨੂੰ ਸਮਾਜ ਵਿੱਚ ਇੱਦਾਂ ਦੀ ਤਿਆਰੀ ਰੱਖੋ ਕਿ ਹੇ ਸੱਚਿਆ ਪਾਤਸ਼ਾਹ, ਪੁੱਤ ਦੇਣਾ ਤਾਂ ਠੀਕ ਹੈ, ਧੀ ਦੇਣੀ ਤਾਂ ਠੀਕ ਹੈ, ਮਹਾਰਾਜ ਸਾਨੂੰ ਸੰਤੁਸ਼ਟੀ ਬਖਸ਼ਿਸ਼ ਕਰਿਓ, ਬਸ ਸਾਨੂੰ ਅੰਦਰੋਂ ਰਜਾ ਦਿਓ। ਤੇ ਬੇਬੇ ਨਾਨਕੀ ਨੂੰ ਨਾ ਅੰਦਰੋਂ ਕਿੰਨਾ ਕੁ ਪਰਮੇਸ਼ਰ ਨੇ ਤ੍ਰਿਪਤ ਕੀਤਾ ਹੋਏਗਾ ਕਿ ਬੇਬੇ ਨਾਨਕੀ ਦੇ ਅੰਦਰੋਂ ਖੁਆਇਸ਼ ਹੀ ਨਹੀਂ ਰਹੀ, ਤਮੰਨਾ ਹੀ ਨਹੀਂ ਰਹੀ। ਤੇ ਨਾ ਭਾਈਆ ਜੈ ਰਾਮ ਨੇ ਕਦੀ ਮਿਹਣਾ ਹੀ ਮਾਰਿਆ ਤੇਰੇ ਘਰ ਔਲਾਦ ਦੇ ਨਹੀਂ।
ਨਾ ਕਦੀ ਪਰਿਵਾਰ ਦੇ ਮੈਂਬਰ ਨੇ ਮਿਹਣਾ ਮਾਰਿਆ। ਤੋ ਇਸ ਮਾਲਕ ਦੀ ਇਸ ਸਿੱਖਿਆ ਨੂੰ ਸਮਝ ਕੇ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨਾ ਹੈ। ਆਪਾਂ ਸਾਰੇ ਗ੍ਰਸਤੀ ਬੈਠੇ ਹਾਂ, ਗ੍ਰਸਤ ਦੀਆਂ ਇਹਨਾਂ ਘੁੰਡੀਆਂ ਨੂੰ ਆਪਣੇ ਗੁਰੂ ਦੀ ਗੋਦ ਵਿੱਚ ਬੈਠ ਕੇ ਸਮਝਣਾ। ਪਾਤਸ਼ਾਹ ਕਹਿੰਦੇ, ਜਗ ਜੀਵਨ ਦਾਤਾ ਪਾਇਆ, ਜਗਤ ਨੂੰ ਜੀਵਨ ਦੇਣ ਵਾਲਾ ਦਾਤਾ ਵਾਹਿਗੁਰੂ। ਅੱਛਾ, ਜੀਵਨ ਸਰੀਰਕ ਤੌਰ ਤੇ ਆ ਵੀ ਰੋਟੀ ਹੋਵੇ, ਕੱਪੜਾ ਹੋਵੇ, ਮਕਾਨ ਹੋਵੇ, ਗੱਡੀਆਂ ਹੋਣ, ਸਾਧਨ ਹੋਣ, ਪਰ ਇੱਕ ਅੰਦਰ ਦਾ ਜੀਵਨ ਵੀ ਹੁੰਦਾ ਹੈ। ਕਿਹੜਾ? ਜਦੋਂ ਤੁਹਾਡੇ ਕੋਲ ਅੰਦਰੋਂ ਜੀਵਨ ਵਧੀਆ ਨਾ ਤੁਹਾਡਾ, ਤੇ ਫਿਰ ਪਿਆਰਿਓ ਤੁਸੀਂ ਐਦਾਂ ਸੁੱਕੀ ਰੋਟੀ ਵੀ ਅਚਾਰ ਨਮਕ ਭੋਗ ਕੇ ਖਾਓਗੇ ਨਾ, ਤੁਹਾਨੂੰ ਸਵਾਦ ਆਏਗਾ। ਤੇ ਜੇ ਤੁਹਾਡਾ ਅੰਦਰ ਦਾ ਜੀਵਨ ਵਧੀਆ ਨਹੀਂ ਨਾ, ਮੈਂ ਤਾਂ ਕਈ ਵਾਰੀ ਵੇਖਦਾ ਹੁੰਦਾ ਸੀ ਨਾ, ਆ 3 ਕੁ ਦਿਨ ਪਹਿਲਾਂ ਕਾਨਪੁਰ ਯੂਪੀ ਗਏ ਤੇ ਅਸੀਂ ਉੱਥੋਂ ਆਪਣਾ ਯੂਪੀ ਤੋਂ ਵਾਪਸ ਆਉਂਦਿਆਂ ਆਉਂਦਿਆਂ ਜਦੋਂ ਅਸੀਂ ਆ ਦਿੱਲੀ ਦੇ ਵੱਲ ਨੂੰ ਆਉਂਦੇ ਗਏ ਤੇ ਰਸਤੇ 'ਚ ਨਾ ਕੁਝ ਦਿੱਲੀ ਵਿੱਚ ਕੁਝ ਇੱਦਾਂ ਦੇ ਏਰੀਆ ਜਿੱਥੇ ਝੌਂਪੜੀਆਂ ਨੇ, ਤੇ ਜਦੋਂ ਅਸੀਂ ਗੱਡੀ ਉਹਨਾਂ ਦੇ ਲਾਗਿਓਂ ਦੀ ਕੱਢੀ ਤੇ ਪੱਥਰ ਤੇ ਰੱਖ ਕੇ ਨਾ ਕੋਈ ਚਟਣੀ ਤੇ ਰਗੜ ਰਹੇ ਸੀ, ਤੇ ਲਾਗੇ ਚਟਨੀ ਰਗੜ ਰਹੇ, ਲਾਗੇ ਨਿਆਣੇ ਹੱਸ ਰਹੇ, ਤੇ ਅਸੀਂ ਮਨ 'ਚ ਸੋਚ ਰਹੇ ਸੀ ਵੀ ਆਹ ਇਹਨਾਂ ਦੀ ਜ਼ਿੰਦਗੀ ਆ ਵੀ ਇੱਕ ਝੁੱਗੀ ਆ, ਉਹਦੇ 'ਚ ਹੀ ਦੋ ਜੀ ਤਿੰਨ ਜੀ ਰਹਿੰਦੇ ਆ, ਤੇ ਚਟਨੀ ਖੁੱਲ੍ਹੇ ਅਸਮਾਨ ਦੇ ਵਿੱਚ ਇੱਕ ਪੱਥਰ ਤੇ ਰੱਖ ਕੇ ਰਗੜ ਰਹੇ ਆ। ਪਰ ਕਮਾਲ ਦੀ ਗੱਲ ਵੇਖੋ, ਉਹਨਾਂ ਦੇ ਜਵਾਕ ਤੇ ਉਹ ਫੇਰ ਵੀ ਹੱਸ ਰਹੇ ਆ। ਤੇ ਸਾਡੇ ਘਰਾਂ 'ਚ ਨਾ ਡਿਨਰ ਸੈੱਟ ਮਹਿੰਗੇ ਮਹਿੰਗੇ, ਕਈ ਕਹਿਣਗੇ ਜੀ ਇਹ ਬਹੁਤ ਮਹਿੰਗਾ ਹੈ, 15,000 ਦਾ ਸੈੱਟ ਹੈ, ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ ਪਈਆਂ ਹੁੰਦੀਆਂ ਨੇ, ਤਰ੍ਹਾਂ ਤਰ੍ਹਾਂ ਦੇ ਰਾਇਤੇ ਪਏ ਹੁੰਦੇ ਨੇ, ਵਿੱਚ ਪਾਪੜ ਲਾਗੇ ਰੱਖੇ ਹੁੰਦੇ ਨੇ, ਸਲਾਦ ਡਿਜ਼ਾਈਨ ਨਾਲ ਕੱਟਿਆ ਹੁੰਦਾ ਵਾ। ਤੇ ਕਈ ਵਾਰੀ ਖਾਣ ਲੱਗਿਆਂ ਪਤੀ ਪਤਨੀ ਲੜ ਪੈਂਦੇ ਆ, ਮੂੰਹ ਵਿੰਗਾ ਕੀਤਾ ਹੁੰਦਾ ਹੈ, ਰੋਟੀ ਬਣੀ ਬਣਾਈ ਵਿੱਚੇ ਰਹਿ ਜਾਂਦੀ ਹੈ। ਹੁਣ ਦੱਸਿਓ ਅਮੀਰ ਕੌਣ ਹੋਇਆ? ਉਹ ਝੌਂਪੜੀ 'ਚ ਬਹਿ ਕੇ ਚਟਨੀ ਅਚਾਰ ਰੋਟੀ ਤੇ ਰੱਖ ਕੇ ਵੀ ਖੁਸ਼ ਵਾ, ਕਈਆਂ ਨੂੰ ਵੱਡਿਆਂ ਮਹੱਲਾਂ 'ਚ ਵੀ ਹਾਸਾ ਨਹੀਂ ਆ ਰਿਹਾ। ਜਿਹੜੀ ਖੁਸ਼ੀ ਆ ਨਾ ਪਿਆਰਿਓ, ਵੇਖੋ ਆਪਾਂ ਗ੍ਰਸਤੀ ਪਰਿਵਾਰ ਵਾਲੇ ਬੈਠੇ ਆ, ਸਰਦਾਰ ਸਾਹਿਬ ਨੇ ਆਪਣੇ ਪੁੱਤਰ ਦਾ ਆਨੰਦ ਕਾਰਜ ਕਰਨਾ ਹੈ। ਮੈਂ ਹੁਣੇ ਵੀਰ ਜੀ ਹੁਣਾਂ ਨਾਲ ਗੱਲ ਕਰ ਰਿਹਾ ਸੀ, ਇੱਕ ਸ਼ਬਦ ਆਪਣੀ ਸੋਚ 'ਚ ਪੈਦਾ ਕਰ ਲਓ। ਇਹ ਨਾ ਕਹੋ ਮੈਂ ਨੂੰਹ ਲੈ ਕੇ ਆਇਆ, ਕਹੋ ਮੈਂ ਧੀ ਲੈ ਕੇ ਆਇਆ। ਉਹਨਾਂ ਨੇ ਧੀ ਤੋਰੀ ਆ, ਅਸੀਂ ਧੀ ਲੈ ਕੇ ਆਏ ਆ, ਗੱਲ ਨਿਬੜੀ। ਆ ਜਿਹੜੇ ਬਲੇਮ ਕਰਦੇ ਨੇ ਜੀ ਸਾਡੀਆਂ ਨੂੰਹਾਂ, ਸਾਡੇ ਬੱਚੇ ਬੱਚੀਆਂ ਸਾਡੇ ਆਖੇ ਨਹੀਂ ਲੱਗਦੇ, ਤੁਸੀਂ ਧੀ ਲਿਆਂਦੀ ਨਹੀਂ ਸੀ, ਤੁਹਾਡੇ ਆਖੇ ਕਿੱਦਾਂ ਲੱਗੇ? ਤੁਸੀਂ ਤੇ ਨੂੰਹ ਲਿਆਂਦੀ ਸੀ।